ਹਾਂਜੀ ਸਰ, ਦੱਸਿਓ ਅੱਜ ਦਾ ਪ੍ਰੋਗਰਾਮ ਜੋ ਹੈ।
ਸਭ ਤੋਂ ਪਹਿਲਾਂ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਰੇ ਹੀ ਗੁਰਦਾਸਪੁਰ ਵਾਸੀਆਂ ਨੂੰ ਪਿਆਰ ਭਰੀ ਰਾਮ ਰਾਮ ਜੀ। ਅੱਜ ਜਿਹੜਾ ਕੈਂਪ ਲਗਾਇਆ ਹੋਇਆ ਆਪਾਂ, ਅੱਜ ਦਾ ਕੈਂਪ ਜਿਹੜਾ ਵਾ ਪਹਿਲਗਾਮ ਦੇ ਵਿੱਚ ਜਿਹੜਾ 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਜਿਹੜੇ 28 ਨਿਹੱਥੇ ਤੇ ਬੇਕਸੂਰ ਜਿਹੜੇ ਸਾਡੇ ਗੁਆਂਢੀ ਦੇਸ਼ ਜਿਹੜੇ ਪਾਕਿਸਤਾਨ ਵੱਲੋਂ ਇੱਕ ਕਾਇਰਾਨਾ ਹਰਕਤ ਦੇ ਵਿੱਚ ਜਿਹੜੇ ਮਾਰੇ ਗਏ ਸੀਗੇ, ਉਹਨਾਂ ਨੂੰ ਸਮਰਪਿਤ ਕੀਤਾ ਗਿਆ ਵਾ। ਅੱਜ ਦਾ ਜਿਹੜਾ ਸਾਡਾ ਕੈਂਪ ਹੈ, ਬਲੱਡ ਡੋਨਰ ਸੁਸਾਇਟੀ ਤੇ ਸਮਾਜਿਕ ਗਤੀਵਿਧੀਆਂ ਦਾ ਇੱਕ ਸਾਂਝਾ ਉਪਰਾਲਾ ਵਾ। ਅੱਜ ਦੇ ਕੈਂਪ ਵਿੱਚ ਘੱਟੋ ਘੱਟ ਵੀ ਤਾਂ ਹੁਣ ਤੱਕ 15 ਤੋਂ 20 ਜਿਹੜੇ ਆ ਡੋਨਰ ਬਲੀਡ ਹੋ ਚੁੱਕੇ ਆ, ਕਿ ਉਮੀਦ ਹੈਗੀ ਆ ਕਿ ਇਹ ਕੈਂਪ 2:30 ਵਜੇ ਤੱਕ ਲੱਗਣਾ ਵਾ ਤੇ ਉਮੀਦ ਹੈ ਕਿ ਇਹ ਘੱਟੋ ਘੱਟ ਵੀ ਤੇ 80 ਪਲੱਸ ਜਾਏਗਾ, ਕੈਂਪ ਆ ਵਾਲਾ 80 ਪਲੱਸ ਹੋਏਗਾ। ਅੱਜ ਦਾ ਜਿਹੜਾ ਕੈਂਪ ਵਾ, ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਗੁਰਦਾਸਪੁਰ ਵਾਸੀਆਂ ਨੂੰ ਕਿ ਮਹਾਜਨ ਹਾਲ ਵਿੱਚ ਵੱਧ ਚੜ੍ਹ ਕੇ ਆਓ ਤੇ ਆਪਣਾ ਇਸ ਖੂਨਦਾਨ ਦੀ ਸੇਵਾ ਵਿੱਚ ਆਪਣਾ ਭਰਪੂਰ ਯੋਗਦਾਨ ਪਾਓ, ਤਾਂ ਕਿ ਕਿਸੇ ਲੋੜਵੰਦ ਦੀ ਮੌਕੇ ਤੇ ਹੀ ਸਹਾਇਤਾ ਕੀਤੀ ਜਾਵੇ, ਕਿਸੇ ਨੂੰ ਖੂਨ ਦੀ ਕਮੀ ਦੇ ਕਰਕੇ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।